ਕਪੂਰਥਲਾ ਦੇ ਸਰਕਾਰੀ ਹਸਪਤਾਲ ਦਾ ਦੌਰਾ ਕਰਨ ਵਾਲੇ ਸਿਹਤ ਮੰਤਰੀ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਹਸਪਤਾਲ ਵਿੱਚ ਲੱਗੇ ਕੂੜੇ ਦੇ ਢੇਰ ਦੇਖਣ ਤੋਂ ਬਾਅਦ ਪ੍ਰਸ਼ਾਸਨ ਨੂੰ ਉਸ ਨੂੰ ਹਟਾਉਣ ਦੇ ਲਈ ਪਹਿਲ ਦੇ ਆਧਾਰ ਤੇ ਕੰਮ ਕਰਨ ਦੇ ਲਈ ਆਦੇਸ਼ ਜਿਹੜੇ ਨੇ ਦਿੱਤੇ ਗਏ ਨੇ। ਸਿਹਤ ਮੰਤਰੀ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਬਿਮਾਰੀਆਂ ਦੀ ਰੋਕਥਾਮ ਦੇ ਲਈ ਵੱਡੇ ਪੱਧਰ ਤੇ ਕੰਮ ਕਰਨ ਦੇ ਹੁਕਮ ਵੀ ਦਿੱਤੇ ਨੇ। ਡੇਂਗੂ, ਚਿਕਨਗੁਨੀਆ ਅਤੇ ਚਮੜੀ ਦੇ ਰੋਗਾਂ ਦੀ ਰੋਕਥਾਮ ਦੇ ਲਈ ਵਿਸ਼ੇਸ਼ ਟੀਮਾਂ ਤਾਇਨਾਤ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਦਿੱਤੇ ਗਏ ਨੇ। ਤੇ ਉੱਥੇ ਹੀ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋਕਾਂ ਨੂੰ ਪੂਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਅਤੇ ਬਿਮਾਰੀਆਂ ਦੀ ਰੋਕਥਾਮ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਡੇਂਗੂ, ਦਸਤ ਅਤੇ ਚਿਕਨਗੁਨੀਆ ਤੋਂ ਰੋਕਥਾਮ ਦੇ ਲਈ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਿਸ਼ੇਸ਼ ਮੈਡੀਕਲ ਟੀਮਾਂ ਤਾਇਨਾਤ ਕਰਨ ਦੇ ਹੁਕਮ ਜਿਹੜੇ ਨੇ ਅਸੀਂ ਦੇ ਦਿੱਤੇ ਨੇ। ਇਸ ਤੋਂ ਇਲਾਵਾ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਨੂੰ ਰੋਕਣ ਦੇ ਲਈ ਜਾਗਰੂਕਤਾ ਮੁਹਿੰਮਾਂ ਵੀ ਵਿਆਪਕ ਪੱਧਰ ਤੇ ਚਲਾਉਣ ਦੇ ਨਿਰਦੇਸ਼ ਜਿਹੜੇ ਨੇ ਉਹ ਨਿਰਧਾਰਿਤ ਕੀਤੇ ਗਏ ਨੇ। ਸਿਹਤ ਮੰਤਰੀ ਨੇ ਕਿਹਾ ਹੈ ਕਿ ਇਹ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ 1000 ਡਾਕਟਰ ਦੀ ਭਰਤੀ ਜਿਹੜੀ ਹੈ ਪੂਰੀ ਕਰ ਲਈ ਗਈ ਹੈ ਤੇ ਉਹਨਾਂ ਨੂੰ ਜਲਦੀ ਹੀ ਤਾਇਨਾਤ ਕੀਤਾ ਜਾਵੇਗਾ। ਨੇ ਸੁਲਤਾਨਪੁਰ ਅਤੇ ਪੁਲਥ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸਿਹਤ ਸੇਵਾਵਾਂ ਦਾ ਜਾਇਜ਼ਾ ਲਿਆ ਹੈ ਤੇ ਉਹਨਾਂ ਦੀ ਟੀਮਾਂ ਨੂੰ ਲੋਕਾਂ ਦੀ ਸੇਵਾ ਸੰਭਾਲ, ਸਿਹਤ ਸੰਭਾਲ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਨੇ। ਗਰਭਵਤੀ ਔਰਤਾਂ ਤੇ ਬੱਚਿਆਂ ਦੀ ਸਿਹਤ ਸੰਭਾਲ ਵੱਲੋਂ ਵਿਸ਼ੇਸ਼ ਜਿਹੜੇ ਨਿਰਦੇਸ਼ ਨੇ ਉਹ ਦਿੱਤੇ ਗਏ ਨੇ। ਧਿਆਨ ਦੇ ਵਿੱਚ ਇਹ ਨਿਰਦੇਸ਼ ਜਿਹੜੇ ਨੇ ਉਹ ਲਿਆਂਦੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਕੁਝ ਕਿਸ਼ਤਾਂ ਸਿਰਫ ਸਿਹਤ ਸੇਵਾਵਾਂ ਦੇ ਲਈ ਰਾਖਵੀਆਂ ਰੱਖੀਆਂ ਜਾਣਗੀਆਂ। ਤੇ ਉੱਥੇ ਹੀ ਜਦੋਂ ਸਿਹਤ ਮੰਤਰੀ ਨੂੰ ਆਕਸੀਜਨ ਪਲਾਂਟ ਬੰਦ ਕਰਨ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਨਵੇਂ ਸਿਸਟਮ ਪਲਾਂਟ ਤਿਆਰ ਕੀਤੇ ਜਾ ਰਹੇ ਨੇ ਜੋ ਕਿ ਬਹੁਤ ਕਿਫਾਇਤੀ ਹੋਣਗੇ ਅਤੇ ਬੰਦ ਪਲਾਂਟਾਂ ਬਾਰੇ ਵੀ ਯੋਜਨਾਵਾਂ ਜਿਹੜੀਆਂ ਨੇ ਬਣਾਈਆਂ ਜਾ ਰਹੀਆਂ ਨੇ ਕਿ ਇਹ ਕੋਵਿਡ ਦੇ ਸਮੇਂ ਦੌਰਾਨ ਲਗਾਏ ਗਏ ਪਲਾਂਟ ਨੇ ਜੋ ਸਮੇਂ ਸਿਰ ਜਿਹੜੇ ਨੇ ਇਸ ਸਮੇਂ ਜਿਹੜੇ ਨੇ ਉਹ ਬੰਦ ਨੇ। ਸਿਹਤ ਮੰਤਰੀ ਨੇ ਵੀ ਕਿਹਾ ਹੈ ਕਿ ਮੈਡੀਕਲ ਕਾਲਜ ਦੇ ਕੰਮ ਦੇ ਲਈ ਨਵਾਂ ਟੈਂਡਰ ਸਿਸਟਮ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਕਾਰਨ ਇਹ ਕੰਮ ਤੇਜ਼ੀ ਦੇ ਨਾਲ ਹੋਣ ਦੀ ਉਮੀਦ ਜਤਾਈ ਜਾ ਸਕਦੀ ਹੈ।
ਜੇ ਕੋਈ ਪੇਸ਼ੈਂਟ ਆਵੇ ਤੇ ਅਸੀਂ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੀਤੀ, ਉਹਦਾ ਸਾਡੇ ਰਿਜ਼ਲਟਸ ਬਹੁਤ ਅੱਛੇ ਆ ਰਹੇ ਵੀ ਇੱਕ ਡੇਂਗੂ ਦੀ ਇੱਕ ਵੀ ਮੌਤ ਨਹੀਂ ਹੋਈ ਅਜੇ ਤੱਕ, ਟੱਚਵੁੱਡ। ਤੇ ਹੁਣ ਜਦੋਂ ਹੜ੍ਹ ਵੀ ਆਉਂਦੇ ਆ, ਉਹਦੇ ਵਿੱਚ ਵੀ ਜਿਹੜੇ ਕੌਂਸੀਕੁਐਂਸਸ ਹੁੰਦੇ ਆ, ਉਹਦੇ ਨਾਲ ਇੱਕ ਫਸਲ ਦਾ ਨੁਕਸਾਨ ਹੋ ਗਿਆ ਜਾਂ ਕੋਈ ਹੋਰ ਦੂਜਾ ਜਾਨੀ ਨੁਕਸਾਨ ਤੋਂ ਬਚਣਾ ਚਾਹੀਦਾ। ਲੇਕਿਨ ਜਿਹੜਾ ਸਭ ਤੋਂ ਵੱਡਾ ਖਤਰਾ ਹੁੰਦਾ ਸਿਹਤ ਪੁਆਇੰਟ ਤੋਂ ਵੀ ਜਦੋਂ ਉਹਦੇ ਨਾਲ ਪਾਣੀ ਰਿਸੀਡ ਕਰਦੇ ਆ, ਫਿਰ ਉਹਦੇ ਨਾਲ ਜਿਹੜੀਆਂ ਵਾਟਰ ਬੋਰਨ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹਦੇ 'ਚ ਮੁੱਖ ਤੌਰ ਦੇ ਉੱਤੇ ਜਿਹੜੀਆਂ ਡਾਇਰੀਆ, ਪੇਟ ਦੀਆਂ ਬਿਮਾਰੀਆਂ ਜਾਂ ਕੋਈ ਹੋਰ ਹੈਪੇਟਾਈਟਸ, ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਕੋਲਰਾ, ਉਹਨਾਂ ਦੇ ਫੈਲਣ ਦਾ ਖਤਰਾ ਹੁੰਦਾ। ਇਸੇ ਤਰ੍ਹਾਂ ਮੱਖੀਆਂ ਮੱਛਰ ਵੱਧ ਜਾਂਦੇ ਆ, ਸਨੇਕ ਬਾਈਟ ਦਾ ਖਤਰਾ ਹੁੰਦਾ, ਡੈਂਗੀ, ਚਿਕਨਗੁਨੀਆ ਦਾ ਖਤਰਾ ਹੁੰਦਾ। ਉਹ ਸਾਰੀਆਂ ਅਸੀਂ ਪ੍ਰੀਕਾਸ਼ਨ ਲੈ ਰਹੇ ਹਾਂ। ਜਿਹੜਾ ਸਾਡਾ ਬਾਊਪੁਰ ਦੇ ਵਿੱਚ ਵੀ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ, ਉਹਨਾਂ ਦੇ ਕੋਲੇ ਅਸੀਂ ਜਿਹੜਾ ORS ਤੇ ਕਲੋਰੀਨ ਦੀਆਂ ਗੋਲੀਆਂ ਦੇ ਦਿੱਤੀਆਂ ਉਹਨਾਂ ਨੂੰ। ਡੀਸੀ ਸਾਹਿਬ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਬੋਟਲਡ ਵਾਟਰ ਤੱਕ ਵੀ ਅਸੀਂ ਸਪਲਾਈ ਕਰ ਰਹੇ ਹਾਂ ਕਿ ਪਾਣੀ ਜਿਹੜਾ ਪੀਣਾ ਉਹ ਬੋਤਲ ਚੋਂ ਪੀਓ ਤਾਂ ਕਿ ਲੋਕ ਬਿਮਾਰ ਨਾ ਹੋਣ, ਕਿਉਂਕਿ ਜਦੋਂ ਲੋਕ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਸ਼ਟ ਵੀ ਹੁੰਦਾ। ਚਲੋ ਇਲਾਜ ਤਾਂ ਅਸੀਂ ਫ੍ਰੀ ਕਰਦੇ ਹਾਂ, ਬਟ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ।
ਡਾਕਟਰ ਸਾਹਿਬ, ਤੁਸੀਂ ਇਹ ਗੱਲ ਹੁਣੇ ਕੀਤੀ ਹੈ ਕਿ ਬਿਮਾਰੀਆਂ ਦੀ ਜਿਹੜੀਆਂ ਸਫਾਈ ਤੋਂ ਜਾਂ ਗੰਦਗੀ ਤੋਂ ਪੈਂਦੀਆਂ ਨੇ, ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, 100 ਮੀਟਰ ਦੇ ਉੱਪਰ ਬਹੁਤ ਵੱਡਾ ਗਾਰਬੇਜ ਦਾ ਢੇਰ ਲੱਗਾ ਹੋਇਆ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਆਹ 7:15 ਵਜੇ ਦੀ ਤਸਵੀਰ ਹੈ।
ਸਿਵਲ ਹਸਪੀਟਲ ਦੇ ਅੰਦਰ।
ਸਿਵਲ ਹਸਪੀਟਲ ਦੇ ਅੰਦਰ ਹੀ।
ਇਹ ਮੈਂ ਹੁਣੇ ਜਿਹੜਾ ਤੁਹਾਡਾ ਪਹਿਲਾਂ ਟੀਵੀ ਤੇ ਚੱਲ ਰਿਹਾ ਸੀਗਾ।
ਜੀ ਜੀ ਜੀ।
ਮੈਂ ਦੇਖ ਕੇ ਆਇਆ ਜੀ, ਇਹ ਮੇਰੇ ਏਜੰਡੇ ਤੇ ਆ, ਮੈਂ ਆਲਰੇਡੀ ਡਾਇਰੈਕਸ਼ਨ ਦੇ ਦਿੱਤੀਆਂ ਇਹਦੀਆਂ। ਇਹ ਕੱਲ੍ਹ ਤੋਂ ਸਾਰਾ, ਕਿਉਂਕਿ ਸਾਡਾ ਜਿਹੜਾ ਹਸਪੀਟਲ ਵੇਸਟ ਜਿਹਨੂੰ ਅਸੀਂ ਕਹਿੰਦੇ ਆ, ਉਹ ਜਿਹੜਾ ਹੈਜ਼ਰਡ ਵੇਸਟ ਹੁੰਦਾ, ਜਿਹਦੇ ਸਿਰਿੰਜਸ, ਹੋਰ ਜਿਹੜਾ ਕੋਈ ਪ੍ਰੈਗਨੈਂਸੀ ਹੋਈ ਆ, ਕੋਈ ਉਹਦੇ ਸਾਰਾ ਜਿੰਨਾ ਵੀ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਾਂ ਕੋਈ ਸਰਜਰੀ ਹੋਈ ਆ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਿਹਦੇ ਵਿੱਚ ਇਨਫੈਕਸ਼ਨ ਦਾ ਦੂਜਾ ਰਿਸਕ ਹੁੰਦਾ, ਉਹ ਸਾਡਾ ਸਾਰਾ ਪੰਜਾਬ ਦਾ ਕੰਟਰੈਕਟ ਹੈ, ਉਹ ਰੈਗੂਲਰਲੀ ਲਿਫਟ ਕਰ ਰਹੇ ਆ। ਤੇ ਇਹਦੇ ਵਾਸਤੇ ਥੋੜ੍ਹਾ ਜਿਹਾ ਸਟਾਫ ਜਦੋਂ ਹੁੰਦਾ ਵੀ ਕਿ ਇੱਕ ਐਮਰਜੈਂਸੀ ਨਾਲ ਡੀਲ ਕਰ ਰਹੇ ਆ ਤੇ ਥੋੜ੍ਹਾ ਜਿਹਾ ਕਈ ਵਾਰੀ ਉੱਧਰ ਧਿਆਨ ਚਲਾ ਜਾਂਦਾ ਹੈਗਾ। ਇਹਦੇ ਤੇ ਤੁਸੀਂ ਧਿਆਨ ਲਿਆਂਦਾ, ਇਹ ਵੀ ਕਰਾਂਗੇ ਅਸੀਂ ਜੀ।
ਸਰ, ਸਟਾਫ ਦੀ ਤੁਸੀਂ ਗੱਲ ਕੀਤੀ ਹੈ, ਪਲੰਬਰ ਨਹੀਂ ਹੈ, ਸੀਵਰਮੈਨ ਨਹੀਂ ਹੈ ਔਰ ਸਾਰੀਆਂ ਸੁਵਿਧਾਵਾਂ।
ਨਹੀਂ, ਅਸੀਂ ਨਾ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਆਉਂਦੀਆਂ ਸੀ, ਇਹਦੇ ਕਰਕੇ ਅਸੀਂ ਇੱਕ ਤਾਂ ਜਿਹੜੇ ਤੁਹਾਡੇ ਡੀਐਮਸੀ ਹੈਗੇ ਆ, ਇੱਕ ਅਸੀਂ ਫੈਸਿਲਿਟੀ ਮੈਨੇਜਰ ਦੇ ਰਹੇ ਹਾਂ। ਉਹ ਫੈਸਿਲਿਟੀ ਮੈਨੇਜਰ ਇਹ ਸਾਰੇ ਕੰਮ ਦੇਖੇਗਾ। ਇਹ ਸਾਰੇ ਜਿਹੜੇ ਬੰਦੇ ਆ, ਇਹ ਹੁਣ ਅਸੀਂ ਰਿਕਰੂਟ ਕਰ ਰਹੇ ਹਾਂ, we are in the process. ਜਦੋਂ ਤੁਹਾਡੇ ਪਿੱਛੇ ਦਿੱਕਤ ਆਈ ਸੀ ਜਲੰਧਰ ਦੇ ਵਿੱਚ, ਉਸ ਤੋਂ ਬਾਅਦ ਮੈਂ ਸਾਰੀ ਇਹਨਾਂ ਦੀ ਮੀਟਿੰਗ ਕਰਕੇ ਸਿਵਲ ਸਰਜਨ ਦੀ, ਇਹ ਸਾਰੀ ਪ੍ਰੋਸੈਸ ਔਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਕਿਉਰਿਟੀ ਦੇ ਪੁਆਇੰਟ ਤੋਂ ਵੀ, ਵੈਸੇ ਪੰਜਾਬ ਦੇ ਵਿੱਚ ਟੱਚਵੁੱਡ ਅਜੇ ਤੱਕ ਕੋਈ ਡਾਕਟਰਾਂ ਤੇ ਹਮਲਾ ਹੋਣ ਦੀ ਕੋਈ ਕਦੇ ਖਬਰ ਨਹੀਂ ਹੋਈ। ਦੋ ਪਾਰਟੀਆਂ ਆਪਸ ਵਿੱਚ ਲੜੀਆਂ, ਪੰਜ ਜਗ੍ਹਾ ਤੇ ਲੜੀਆਂ, ਉਹਨਾਂ ਤੇ ਵੀ ਪਰਚਾ ਹੋ ਗਿਆ। ਹਸਪਤਾਲ ਦੇ ਵਿੱਚ ਕਿਸੇ ਕਿਸਮ ਦੀ ਵਾਇਲੈਂਸ ਟੋਲਰੇਟ ਨਹੀਂ ਕੀਤੀ ਜਾਏਗੀ। ਇਹ ਅਸੀਂ ਇੱਧਰ ਵੀ ਜਿਹੜਾ ਤੁਸੀਂ ਸਾਫ਼ ਸਫਾਈ ਆ, ਦੂਜੇ ਜਿਹੜੇ ਇਸ਼ੂਆਂ ਦੇ ਵੱਲ ਹੋਰ ਅਸੀਂ ਧਿਆਨ ਦੇਵਾਂਗੇ, ਲੇਕਿਨ ਜਿਹੜਾ ਇਮੀਡੀਏਟ ਆ ਸਾਡਾ ਉਹ ਇਸ ਵੇਲੇ ਸਾਰਾ ਧਿਆਨ ਸਾਡਾ ਜਿਹੜਾ ਫਲੱਡ ਦੇ ਕਰਕੇ ਰਿਲੇਟਡ ਜਿਹੜਾ ਹੈਗਾ, ਉਹ vector borne, water borne diseases ਤੇ, ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਸਕਿਨ ਡਿਜ਼ੀਜ਼ਸ ਹੈ, ਪੇਟ ਦੀਆਂ ਬਿਮਾਰੀਆਂ, ਤੇ ਉਹਦੇ ਵਾਸਤੇ ਅਸੀਂ ਫੌਗਿੰਗ ਵੀ ਕਰ ਰਹੇ ਹਾਂ। ਡੀਸੀ ਸਾਹਿਬ ਲਗਾਤਾਰ ਇਹਨਾਂ ਨੂੰ ਹੋਰ, ਮੈਂ ਉਹਨਾਂ ਨੂੰ ਪੁੱਛਿਆ ਸੀ ਜੋ ਵੀ ਚਾਹੀਦਾ ਇਹਨਾਂ ਨੂੰ, ਜਿਹੜਾ ਸਮਾਨ ਹੈ, ਅਸੀਂ 300 ਤੋਂ ਵੱਧ ਕਿਸਮ ਦੀਆਂ ਦਵਾਈਆਂ ਇਹਨਾਂ ਦੇ ਕੋਲ ਹੈ, ਫੰਡਸ ਇਹਨਾਂ ਨੂੰ ਦਿੱਤੇ ਹੋਏ ਆ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਔਰ ਮੇਰੇ ਜਿੰਨੇ ਦੂਜੇ ਕੁਲੀਗਸ ਆ ਔਰ ਮੈਂ ਜਿੰਨੇ ਹੋਰ ਆਪਣੇ ਕੋਈ ਮਹਾਂਪੁਰਸ਼ ਹੈ, ਐਨਜੀਓਜ਼ ਆ, ਜਿਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਜੀ ਤੁਹਾਡੀਆਂ ਜਿਹੜੀਆਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਜਿਹੜਾ ਸਾਰੇ ਜਿਹੜੇ ਮਹਿਕਮੇ ਆ, ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਆ ਔਰ ਲੋਕਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਸਰ, ਫਲੱਡ ਦੇ ਏਰੀਏ ਦੀ ਗੱਲ ਕਰੀਏ, ਉੱਥੇ ਰਾਤ ਵੇਲੇ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ,
ਆਕਸੀਜਨ ਪਲਾਂਟ ਨੂੰ ਲੈ ਕੇ ਪੀਐਲਆਈ।
ਤੇ ਐਂਬੂਲੈਂਸ 24/7 ਰਹਿੰਦੀ ਆ ਉੱਥੇ।
ਐਂਬੂਲੈਂਸ ਵਗੈਰਾ ਦੀ ਗੱਲ।
ਜਿਹੜਾ ਮੈਂ ਦੱਸਦਾ ਜੀ, ਇੱਕ ਜਿਹੜਾ ਤੁਹਾਡਾ ਜਿਹੜੀ ਉੱਥੇ ਐਂਬੂਲੈਂਸ ਰਹਿੰਦੀ ਆ ਤੇ ਅਸੀਂ ਜਿਹੜੀਆਂ ਉੱਥੇ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਸਾਰਿਆਂ ਦਾ ਸੈਂਸਸ ਕਰਕੇ ਜਿਹਦੀ ਕੋਈ ਹਫਤਾ 10 ਦਿਨ ਰਹਿੰਦੀ ਆ, ਅਸੀਂ ਉਹਨਾਂ ਨੂੰ, ਸਾਡੇ ਵੱਲੋਂ ਸਟੈਂਡਿੰਗ ਆਫਰ ਹੈ ਕਿ ਤੁਸੀਂ ਆ ਜਾਓ ਹਸਪਤਾਲ 'ਚ, ਅਸੀਂ ਤੁਹਾਨੂੰ ਇੱਥੇ ਰੱਖਾਂਗੇ, ਰੋਟੀ ਪਾਣੀ ਵੀ ਖਵਾਵਾਂਗੇ, ਸਾਰਾ ਕੁਝ ਕਰਾਂਗੇ ਤੇ ਤੁਸੀਂ ਡਿਲੀਵਰੀ ਤੋਂ ਬਾਅਦ ਚਲੇ ਜਾਣਾ।
ਆਕਸੀਜਨ ਪਲਾਂਟ
ਇਹ ਪ੍ਰੋਬਲਮ ਸਭ ਤੋਂ ਪਹਿਲਾਂ ਆਈ ਸੀ ਆਪਣੇ ਗੁਰਦਾਸਪੁਰ ਦੇ ਵਿੱਚ। ਉੱਥੇ ਸੱਤ ਪਿੰਡ ਸੀ, ਉੱਝ ਪਾਰ ਜਾਂ ਉਸ ਪਾਰ ਕਹਿੰਦੇ ਸੀ ਉਹਨਾਂ ਨੂੰ। ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀਗੀਆਂ। ਮੈਂ ਉਹਨਾਂ ਵਾਸਤੇ ਇੱਕ ਬੋਟ ਐਂਬੂਲੈਂਸ, ਇੱਥੇ ਵੀ ਅਸੀਂ ਬੋਟ ਐਂਬੂਲੈਂਸ ਦਾ ਜਿਹੜਾ ਕਨਸੈਪਟ ਹੈ, ਅਸੀਂ ਇੱਕ ਬੋਟ ਐਂਬੂਲੈਂਸ ਵੀ ਕੀਤੀ ਹੈ, ਬਟ ਕਿਉਂਕਿ ਰਾਤ ਨੂੰ ਜਿਹੜਾ ਬੋਟ ਦੇ ਵਿੱਚ ਵੀ ਰਿਸਕੀ ਹੋਏਗਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਵੀ ਜਿਹਦੇ ਵੀ ਕੋਈ ਤਕਲੀਫ ਹੈਗੀ ਆ, ਉਹ ਸਾਡਾ ਦਿਨੇ ਬੋਟ ਐਂਬੂਲੈਂਸ ਅਵੇਲੇਬਲ ਹੈ, ਉਸ ਤੋਂ ਅੱਗੇ ਸਾਡੀ ਐਂਬੂਲੈਂਸ ਅਵੇਲੇਬਲ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਆਏਗੀ। ਸਾਰਾ ਕੁਝ ਉਹਨਾਂ ਵਾਸਤੇ, ਇਲਾਜ ਸਾਰਾ ਫ੍ਰੀ ਹੈ ਉਹਨਾਂ ਵਾਸਤੇ। ਤੇ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਸਾਰੇ ਜਣੇ ਇੱਕ ਦੂਜੇ ਦੀ ਮਦਦ
ਡਾਕਟਰ ਸਾਹਿਬ, ਪੀਐਲਆਈ ਫਾਈਲ ਹੋ ਗਈ ਹੈ ਆਕਸੀਜਨ ਪਲਾਂਟ ਨੂੰ ਲੈ ਕੇ, ਵਰਕਿੰਗ ਚ ਹੀ ਨਹੀਂ ਹੈ ਬੜੀ ਦੇਰ ਤੋਂ, ਬੜੇ ਪੈਸੇ
ਦੇਖੋ, ਮੈਂ ਇੱਕ ਨਾ ਥੋੜ੍ਹਾ ਜਿਹਾ ਮੀਡੀਆ ਨੂੰ ਬੇਨਤੀ ਕਰਦਾ ਜੀ, ਉਹਦੇ 'ਚ ਜਿਹੜੀ ਉਹ ਮਤਲਬ ਖਬਰ ਵੀ ਚੱਲ ਰਹੀ ਸੀ ਜਾਂ ਉੱਥੇ ਜੋ ਕਨਵੇ ਹੋਇਆ, ਉਹ ਠੀਕ ਹੈ ਵੀ ਸਾਡੇ ਡਾਕਟਰ ਜਿਹੜੇ ਹੁੰਦੇ ਮਰੀਜ਼ਾਂ ਦਾ ਇਲਾਜ ਬਹੁਤ ਵਧੀਆ ਕਰਦੇ ਆ, ਬਟ ਉਹ ਮੀਡੀਆ ਨੂੰ ਜਦੋਂ ਥੋੜ੍ਹਾ ਜਿਹਾ ਕੋਈ ਜਿਹੜਾ ਸਵਾਲ ਕੋਈ ਇਸ ਤਰ੍ਹਾਂ ਦਾ ਪੁੱਛਿਆ, ਜਿਹੜਾ ਮੈਨੀਫੋਲਡ ਸਿਸਟਮ ਲੱਗਿਆ ਹੋਇਆ ਇੱਥੇ ਜੀ, ਇਹ this is the most reliable system. ਉਹਦੇ 'ਚ ਚੇਂਜ ਓਵਰ ਸਵਿਚ ਵੀ ਆ, ਸਾਰਾ ਕੁਝ ਹੈ। ਉਹਦੇ 'ਚ ਜਿਹੜਾ ਆਕਸੀਜਨ ਪਲਾਂਟ ਹੈ, ਉਹ ਜਿਹੜਾ ਇਹਨਾਂ ਕੋਲ ਹੈਗਾ ਜੀ ਇੱਥੇ, ਉਹਦੇ 'ਚ ਇਹ ਹੈ ਵੀ oxygen plant is like a generator. ਤੁਸੀਂ ਹੁਣ ਜੇ ਤੁਹਾਡੇ 10 ਬੱਲਬ ਲੱਗੇ ਹੋਏ ਆ, 6 ਪੱਖੇ ਲੱਗੇ ਹੋਏ ਆ, ਤੇ ਤੁਹਾਡਾ ਜਿਹੜਾ ਏਸੀ ਚੱਲਣਾ ਨਹੀਂ। ਜਿਵੇਂ ਆਕਸੀਜਨ ਦੀ ਡਿਮਾਂਡ ਜਿੱਥੇ ਸਾਡਾ ਆਈਸੀਯੂ ਜਦੋਂ ਬਣੇਗਾ, ਜਿੱਥੇ 24 ਘੰਟੇ ਆਕਸੀਜਨ ਦੀ ਡਿਮਾਂਡ ਨਹੀਂ ਹੈ, ਜਦੋਂ ਦਾ ਆਪਰੇਸ਼ਨ ਹੋਏਗਾ, ਉਹਦੇ ਵਾਸਤੇ ਕੋਸਟ ਇਫੈਕਟਿਵ ਵੀ ਇਹ ਆ। ਇਹਦੀ ਕੋਸਟ ਸਾਨੂੰ ਪੈਂਦੀ ਹੈ ਜੀ 8 ਰੁਪਏ ਜਾਂ ਉਹਦੀ ਸਾਨੂੰ ਕੋਸਟ ਪੈਂਦੀ ਹੈ। ਜਿਹੜਾ ਜੇ ਇੱਥੇ ਚਲਾਵਾਂਗੇ, ਸਾਨੂੰ ਉਹਦੀ 40 ਰੁਪਏ ਕੋਸਟ ਪੈਂਦੀ ਹੈ ਜੀ ਉਹਦੀ, ਮਤਲਬ ਸਾਨੂੰ ਉਹ ਬਹੁਤ ਮਹਿੰਗਾ ਪੈਂਦਾ, ਉਹ ਪਿਓਰ ਨਹੀਂ ਹੈ। ਜਿਹੜੀ ਇਹ ਸਿਲੰਡਰ ਵਾਲੀ ਆਕਸੀਜਨ ਹੈ, ਇਹ ਪਿਓਰੈਸਟ ਹੈ। ਅਸੀਂ ਇਹਦੇ ਤੇ ਸ਼ਿਫਟ ਕਰ ਰਹੇ ਹਾਂ, ਜਿਹੜਾ ਕਿ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਹੈ। ਸਾਡਾ ਕੰਟਰੈਕਟ ਹੋ ਗਿਆ। ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਲਾ ਰਹੇ ਹਾਂ। ਉਹਨੂੰ ਅਸੀਂ ਇੱਕ ਵਾਰੀ ਉਹਦਾ ਇੱਕ ਮਤਲਬ ਉਹਦੇ 'ਚ ਮਤਲਬ ਉਹਦਾ ਸਟੋਰ ਹੈ ਬਣਿਆ ਹੋਇਆ, ਟੱਬ ਬਣਿਆ ਹੋਇਆ ਉਹਦੇ 'ਚ ਬਹੁਤ ਵੱਡਾ। ਉਹਦੇ 'ਚੋਂ ਆ ਕੇ ਇੱਕ ਵਾਰੀ ਉਹਨੂੰ ਭਰ ਜਾਣਗੇ, ਉਹ ਚਾਹੇ 3 ਮਹੀਨੇ ਚੱਲੀ ਚੱਲੇ। ਇਹ ਤਾਂ ਆਕਸੀਜਨ ਪ੍ਰੋਡਿਊਸ ਕਰ ਰਿਹਾ, ਜੇ ਉਹ ਅੱਗੇ ਨਹੀਂ ਯੂਜ਼ ਕਰ ਰਿਹਾ ਤਾਂ ਉਹ ਹਵਾ 'ਚ ਆ ਰਹੀ ਆ। ਸੋ ਇਹਦੇ 4, 4.5 ਲੱਖ ਰੁਪਏ ਦਾ ਰਨਿੰਗ ਕੋਸਟ ਹੈ। ਹਰ 6 ਮਹੀਨੇ ਬਾਅਦ 4.5, 5 ਲੱਖ ਰੁਪਈਆ ਫਿਰ ਇਹਦੀ ਮੇਨਟੇਨੈਂਸ ਕੋਸਟ ਹੈ। ਇਹ ਮਤਲਬ ਠੀਕ ਹੈ ਵੀ ਕੋਵਿਡ ਵੇਲੇ ਆਪਣਾ ਇੱਕ ਉਹਦੀ ਉਸ ਵੇਲੇ ਦੀ ਗੱਲ ਹੋਰ ਸੀ, ਉਸ ਵੇਲੇ ਜਸਟੀਫਾਈਡ ਸੀ ਜੋ ਵੀ ਤੁਸੀਂ ਕਰਤਾ, ਜਿਹੋ ਜਿਹੇ ਵੈਂਟੀਲੇਟਰ ਆ ਗਏ, ਜਿਹੋ ਜਿਹੀ ਵੈਕਸੀਨ ਸੀ, ਉਸ ਵੇਲੇ ਉਹਨੂੰ ਵਰਤਣਾ ਸਹੀ ਸੀ। ਮੈਂ ਨਹੀਂ ਉਹਨੂੰ ਗਲਤ ਨਹੀਂ ਕਹਿ ਰਿਹਾ ਉਹਨੂੰ ਮੈਂ। ਤੇ ਉਸ ਵੇਲੇ ਆਕਸੀਜਨ ਪਲਾਂਟ ਵਰਤਣਾ ਵੀ ਸਹੀ ਸੀ, ਬਟ ਇਸ ਵੇਲੇ ਜਿਹੜਾ ਹੈਗਾ ਇਹਦੇ 'ਚ ਕੋਈ ਵਿਜ਼ਡਮ ਨਹੀਂ ਹੈ। ਇਸ ਵੇਲੇ ਜਿਹੜਾ ਮੈਨੀਫੋਲਡ ਸਿਸਟਮ ਹੈ, ਜਿਹੜਾ ਹਸਪਤਾਲ 24 ਘੰਟੇ ਸਾਡੇ ਹੁਣ ਕ੍ਰਿਟੀਕਲ ਕੇਅਰ ਯੂਨਿਟ ਬਣ ਰਹੇ ਆ ਜੀ, ਉਹਦੇ 'ਚ 20 ਬੈੱਡ ਜਿਹੜੇ ਹੋਣਗੇ ਆਈਸੀਯੂ ਦੇ ਹੋਣਗੇ, ਸਾਰੀ ਇਕਵਿਪਮੈਂਟ ਲੱਗੀ ਹੋਏਗੀ, ਉਦੋਂ ਫਿਰ ਜਸਟੀਫਿਕੇਸ਼ਨ ਹੋਏਗੀ। ਬਟ ਉਹ ਵੀ ਉੱਥੇ ਵੀ ਇਹ ਵਧੀਆ ਸਿਸਟਮ ਨਹੀਂ ਹੈ, ਉਹਦੇ ਵਾਸਤੇ ਵੀ liquid medical oxygen plant
Medical college ਦੀ ਪ੍ਰੋਗਰੈਸ, ਮੈਡੀਕਲ ਕਾਲਜ ਬੜਾ
ਮੈਡੀਕਲ ਕਾਲਜ ਦੀ ਪ੍ਰੋਗਰੈਸ ਹੁਣ ਇਹ ਹੈ ਕਿ ਅਸੀਂ ਜਿਹੜਾ ਸਾਡਾ ਟ੍ਰਾਂਜੈਕਸ਼ਨ ਐਡਵਾਈਜ਼ਰ ਅਸੀਂ ਕਰ ਰਹੇ ਹਾਂ, ਉਹਦੇ 'ਚ ਅਸੀਂ ਪਹਿਲਾਂ ਪੀਡਬਲਯੂਡੀ ਦੇ ਥਰੂ ਕੀਤਾ ਸੀਗਾ, ਪੰਜ ਵਾਰੀ ਸਾਡਾ ਟੈਂਡਰ ਫੇਲ ਹੋ ਗਿਆ। ਅਸੀਂ ਹੁਣ ਟ੍ਰਾਂਜੈਕਸ਼ਨ ਐਡਵਾਈਜ਼ਰ ਲਗਾ ਕੇ ਖੁਦ ਕਰਾ ਰਹੇ ਹਾਂ। ਸਾਨੂੰ ਉਹਦੇ 'ਚ ਖਰਚਾ ਵੀ ਸਾਡਾ ਘੱਟ ਹੋ ਰਿਹਾ ਤੇ ਅਸੀਂ ਉਹਨੂੰ ਜਿਹੜਾ ਹੈਗਾ ਕਿ ਉਹਨੂੰ ਡਾਇਰੈਕਟਲੀ ਕੰਟਰੋਲ ਕਰਕੇ through our Punjab Health System Corporation ਦੇ ਥਰੂ ਅਸੀਂ ਖੁਦ ਬਿਲਡ ਕਰਾਂਗੇ। ਉਹਨੂੰ ਸ਼ੁਰੂ ਹੋ ਜਾਏਗਾ, ਇਸੇ ਸਾਲ 'ਚ ਕੰਮ ਸ਼ੁਰੂ ਹੋ ਜਾਏਗਾ।
ਸੁਪਰੀਮ ਕੋਰਟ ਨੇ ਸਟੇ ਹਾਊਸ ਇੱਕ ਆਰਡਰ ਕੀਤਾ ਹੈਗਾ, ਪੰਜਾਬ ਸਰਕਾਰ ਉਹਨੂੰ ਕਦੋਂ ਤੇ ਕਿੱਦਾਂ ਇੰਪਲੀਮੈਂਟ
ਇਹਨੂੰ ਨਾ ਜਿਹੜਾ ਉਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਆ, ਉਸ ਤੋਂ ਬਾਅਦ ਵੀ ਲੋਕ ਉੱਥੇ ਗਏ ਆ। ਇਹਦੇ 'ਚ ਥੋੜ੍ਹਾ ਜਿਹਾ it's a very complex issue ਜੀ। ਉਹਦੇ 'ਚ ਕੁਝ ਬੰਦੇ ਹੈਗੇ ਆ ਜਿਹੜੇ ਮਤਲਬ ਜਿਹਨੂੰ ਪੇਟਾ ਕਹਿੰਦੇ ਆ, ਪੀਪਲ ਫਾਰ ਐਥੀਕਲ ਟਰੀਟਮੈਂਟ, ਔਰ ਸਾਡੇ ਡਾਕਟਰਸ ਨੂੰ ਵੀ ਉੱਥੋਂ ਉਹਨਾਂ ਦੀਆਂ ਕਾਲਸ ਆ ਰਹੀਆਂ, ਉਹ ਆਪਣਾ ਕੋਰਟਸ ਦੇ ਵਿੱਚ ਤੁਰੇ ਫਿਰਦੇ ਆ। ਇਹਦਾ ਇੱਕ ਅਸੀਂ ਨਾ ਜਿਹੜਾ ਬੈਟਰ ਸੋਲੂਸ਼ਨ ਹੈ, ਉਹ ਹੈਗਾ ਵੀ ਇਹਨਾਂ ਦੀ ਸਟਰਲਾਈਜੇਸ਼ਨ ਕਰਕੇ ਉੱਥੇ ਛੱਡਿਆ ਜਾਵੇ ਤੇ ਡੌਗ ਦੇ ਵਿੱਚ ਜਿਹੜੀ ਅਗਰੈਸ਼ਨ ਸਾਰੀ ਖਤਮ ਹੋ ਜਾਂਦੀ ਹੈ ਜਦੋਂ ਨਿਊਟਰ ਕਰ ਦਈਏ ਉਹਨੂੰ ਆਪਾਂ।
ਪਲੱਸ ਇਹਦੇ ਨਾਲ ਜਿਹੜਾ ਹੈਗਾ, ਜਿਵੇਂ ਹੌਸਪੀਟਲਸ ਦੇ ਵਿੱਚ ਨਹੀਂ ਹੋਣੇ ਚਾਹੀਦੇ, ਐਜੂਕੇਸ਼ਨ ਇੰਸਟੀਟਿਊਸ਼ਨ 'ਚ ਨਹੀਂ ਹੋਣੇ ਚਾਹੀਦੇ, ਔਰ ਜਿਹੜੀਆਂ ਹੱਡਾਂ ਰੋੜੀਆਂ ਹੈਗੀਆਂ ਉਹ ਸੜਕ ਤੋਂ ਦੂਰ ਹੋਣੀਆਂ ਚਾਹੀਦੀਆਂ। ਸੋ ਅਸੀਂ ਇਹ ਮੇਰੇ ਨਾਲ ਡਾਇਰੈਕਟਲੀ ਰਿਲੇਟਡ ਨਹੀਂ ਆ, ਅਸੀਂ ਡੌਗ ਬਾਈਟ ਨਾਲ ਅਸੀਂ ਡੀਲ ਕਰਦੇ ਹਾਂ, ਜੇ ਡਾਇਰੀਆ ਹੋ ਜਾਏ ਜਾਂ ਡੈਂਗੀ ਹੋ ਜਾਏ, ਉਹਦੇ ਨਾਲ ਅਸੀਂ ਡੀਲ ਕਰਦੇ ਹਾਂ, ਲੇਕਿਨ ਫਿਊਮੀਗੇਸ਼ਨ ਜਿਹੜੇ ਲੋਕਲ ਬਾਡੀਜ਼ ਕਰਦੇ ਆ। ਸੋ ਅਸੀਂ ਇੱਕ ਇਸ ਕਰਕੇ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਤੇ ਸਟੇਟ ਲੈਵਲ ਤੇ ਟਾਸਕ ਫੋਰਸ ਬਣਾਇਆ, ਜਿਹਦੇ ਸਾਰੇ ਮਿਨਿਸਟਰਸ ਆ, ਸਾਰੇ ਸੈਕਟਰੀਜ਼ ਆ। ਅਸੀਂ ਆਪਸ ਕੋਆਰਡੀਨੇਟ ਕਰਕੇ ਅਸੀਂ ਜਿਹੜਾ ਹੈਗਾ, ਹੁਣ ਵੀ ਅਸੀਂ ਫਲੱਡ ਰਿਲੀਫ ਦੇ ਵਿੱਚ ਮੈਂ ਹੌਸਪੀਟਲ ਦੇਖ ਰਿਹਾ, ਬੈਕਅਪ ਸਪੋਰਟ ਦੇਖ ਰਿਹਾ, ਐਂਬੂਲੈਂਸ ਸਰਵਿਸਿਜ਼ ਦੇਖ ਰਿਹਾ, ਮੈਡੀਸਨ ਸਪਲਾਈ ਦੇਖ ਰਿਹਾ। ਕੁਝ ਡਾਕਟਰਸ ਹੈ ਜਿਹੜੇ ਸਾਡੇ ਐਮਐਲਏ ਜਿਹੜੇ ਫੋਡਰ ਦੇਖ ਰਹੇ ਆ, ਜਾਂ ਖੇਤੀਬਾੜੀ ਦੇ ਵਿੱਚ ਹੁਣ ਜਦੋਂ ਪਾਣੀ ਰਿਸੀਡ ਕਰੇਗਾ, ਕਿਸਾਨਾਂ ਦੀ ਫਸਲ ਡੁੱਬ ਗਈ ਆ, ਉਹਦਾ ਮਤਲਬ ਉਹ ਕਰਾਉਣਾ, ਆਪਣਾ ਜਿਹੜਾ ਸਰਵੇ ਕਰਾਉਣਾ। ਸੋ ਅਸੀਂ ਅਲੱਗ-ਅਲੱਗ ਆਪਣਾ ਆਪਣਾ ਫੀਲਡ ਕਰਦੇ ਹਾਂ। ਇਹਦੇ ਵਿੱਚ ਡੌਗ, ਇਹਦੇ ਨਾਲ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਬਣਾ ਕੇ ਤੇ ਉਹ ਜਿਹੜਾ ਦੋਨਾਂ ਦੇ ਸਾਰੀਆਂ ਪਾਰਟੀਆਂ ਦੇ ਕੰਸਰਨ ਹੋ ਜਾਣ। ਬਟ ਹਾਂ, ਇੱਕ ਗੱਲ ਜ਼ਰੂਰ ਹੈ ਕਿ ਰੇਬੀਜ਼ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦਾ ਕੋਈ ਇਲਾਜ ਹੀ ਹੈ ਨਹੀਂਗਾ। ਤੇ ਬਾਕੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਸੀਂ ਸਾਡੇ 881 ਆਮ ਆਦਮੀ ਕਲੀਨਿਕ ਹੈ, 200 ਹੋਰ ਖੁੱਲ੍ਹ ਰਿਹਾ, ਅਸੀਂ ਉੱਥੇ ਵੀ ਰੇਬੀਜ਼ ਦੀ ਵੈਕਸੀਨ, ਜਦੋਂ ਤੁਹਾਨੂੰ ਬਾਈ ਚਾਂਸ ਡੌਗ ਬਾਈਟ ਹੋਈ ਗਈ ਆ ਤਾਂ ਇਮੀਡੀਏਟਲੀ ਜਾਓ। ਔਰ ਦੋ ਚੀਜ਼ਾਂ, ਇੱਕ ਜਿਹੜਾ ਤੁਹਾਡਾ ਸਨੇਕ ਬਾਈਟ ਤੇ ਦੂਜਾ ਡੌਗ ਬਾਈਟ। ਮੈਂ ਪਿੰਡ 'ਚ ਜੰਮਿਆ ਜੀ ਔਰ ਮੇਰੇ ਆਪਣੇ ਵੀ ਤਜਰਬੇ ਆ ਕਿ ਮੈਂ ਖੇਤਾਂ 'ਚ ਗਿਆ ਬੜੀ ਵਾਰੀ। ਜਦੋਂ ਮੈਂ ਗਿਆ ਸੀ ਖੇਤਾਂ ਵਿੱਚ ਜਾ ਰਿਹਾ ਸੀ ਮੈਂ, ਤੇ ਪਹਿਲਾਂ ਤਾਂ ਲੇਡੀਜ਼ ਖੇਤਾਂ 'ਚ ਜੰਗਲ ਪਾਣੀ ਵੀ ਬਾਹਰ ਹੀ ਜਾਂਦੇ ਹੁੰਦੇ ਸੀ, ਟਾਇਲਟਸ ਬਾਅਦ 'ਚ ਆਈਆਂ। ਤੇ ਸਾਡੇ ਹਮੇਸ਼ਾ ਸਾਡੇ ਦੋ ਚੀਜ਼ਾਂ, ਇੱਕ ਟਾਰਚ ਤੇ ਇੱਕ ਡੰਡਾ ਹੱਥ ਦੇ ਵਿੱਚ। ਜੇ ਦੋ ਚੀਜ਼ਾਂ ਹੋਣਗੀਆਂ, ਤੁਸੀਂ ਡੌਗ ਬਾਈਟ ਤੋਂ ਵੀ ਬਚੋਗੇ ਔਰ ਤੁਸੀਂ ਸਨੇਕ ਬਾਈਟ ਤੋਂ ਵੀ ਬਚੋਗੇ, ਔਰ ਮੈਂ ਕਹੂੰਗਾ ਜਿਹੜੇ ਮਾੜੇ ਬੰਦੇ ਆ ਉਹਨਾਂ ਤੋਂ ਵੀ ਬਚੋਗੇ।
ਬਿਲਡਿੰਗ ਦੀ ਬੜੀ ਖਸਤਾ ਹਾਲਤ ਹੈ ਜਿਹੜੀ।
ਇਹ ਹੁਣ ਥੋੜ੍ਹਾ ਜਿਹਾ ਤੁਹਾਡਾ ਨਾ ਮੈਡੀਕਲ ਕਾਲਜ ਕਰਕੇ ਸਾਰਾ ਕੁਝ ਇਸ ਵੇਲੇ ਜਿਹੜਾ ਇੱਕ ਕਿਸਮ ਦਾ ਹੈਗਾ। ਅਸੀਂ ਵੈਸੇ ਤਾਂ ਰੰਗ ਰੋਗਨ ਇੱਥੇ ਕਰਾਇਆ ਹੈਗਾ। ਇਹਦੇ 'ਚ ਕੁਝ ਪੋਰਸ਼ਨ ਡਿਮੋਲਿਸ਼ ਹੋਣੇ ਆ ਜੀ। ਇਹਦੇ 'ਚ ਇੱਕ ਤੁਹਾਡੀ ਸਟੇਟ ਆਫ the art ਨਵੀਂ ਬਿਲਡਿੰਗ ਬਣਨੀ ਹੈ, ਸਾਲ 'ਚ ਕੰਮ ਸ਼ੁਰੂ ਹੋ ਜਾਏਗਾ। So it's a transition period.
ਤੁਹਾਡੀ 2 ਸਾਲਾਂ ਦੇ ਵਿੱਚ ਚੌਥੀ ਵਿਜ਼ਿਟ ਹੈ। ਫਸਟ ਵਿਜ਼ਿਟ ਦੇ ਵਿੱਚ ਤੁਸੀਂ ਸਟਾਫ ਦੀ ਸ਼ਾਰਟੇਜ ਨੂੰ ਫੁੱਲਫਿਲ ਕਰਨ ਦੀ ਵਾਅਦਾ ਕੀਤਾ ਸੀ, ਕੰਟੀਨਿਊ ਅਜੇ ਤੱਕ ਕੁਝ ਨਹੀਂ ਹੋ ਰਿਹਾ। ਸਟਾਫ ਦੀ ਸ਼ਾਰਟੇਜ ਕਿੱਦਾਂ ਚੱਲ
ਦੇਖੋ, ਮੇਰਾ ਖਿਆਲ ਤੁਸੀਂ ਥੋੜ੍ਹਾ ਜਿਹਾ ਮਤਲਬ ਨਾ ਜੀ ਅਨਕਾਈਂਡ ਵਾਲਾ ਜਿਹੜਾ ਮੀਡੀਆ ਦਾ ਹੁੰਦਾ। ਅਸੀਂ ਹੁਣ 1000 ਡਾਕਟਰ ਭਰਤੀ ਕੀਤੇ, ਇਸ ਮਹੀਨੇ ਜੁਆਇਨ ਕਰ ਜਾਣਗੇ। 400 ਪਹਿਲਾਂ ਅਸੀਂ ਮੈਡੀਕਲ ਅਫਸਰ ਭਰਤੀ ਕੀਤੇ ਸੀ, 250 ਸਾਡੇ ਜਿਹੜੇ ਸਪੈਸ਼ਲਿਸਟ ਸੀਗੇ, ਹਰ ਸਾਲ ਪੀਜੀ ਕਰਕੇ ਜਾਂਦੇ ਸੀਗੇ। ਤੁਸੀਂ ਵੀ ਇੱਥੇ ਸੀ, ਪਿਛਲੀਆਂ ਸਰਕਾਰਾਂ ਵੀ ਇੱਥੇ ਸੀ, ਕਿਸੇ ਨੇ ਨਹੀਂ ਇਹ ਸੋਚਿਆ ਵੀ ਬੌਂਡ ਭਰਦੇ ਆ 20 ਲੱਖ ਰੁਪਏ ਦਾ, 2 ਲੱਖ 2 ਸਾਲ ਉਹਨਾਂ ਨੇ ਸਰਵਿਸ ਕਰਨੀ ਆ ਜਾਂ 1 ਸਾਲ ਸਰਵਿਸ ਕਰਨੀ ਆ। ਜੇ 1 ਸਾਲ ਵਾਲਿਆਂ ਨੇ 10 ਲੱਖ, 2 ਸਾਲ ਵਾਲਿਆਂ ਨੇ ਜਿਹੜਾ ਹੈਗਾ ਉਹ 20 ਲੱਖ ਰੁਪਏ ਦਾ ਬੌਂਡ ਹੈ ਉਹਨਾਂ ਦਾ। ਤੇ ਇਸ ਵਾਰੀ ਤੁਹਾਨੂੰ ਬੜੀ ਜਾਣ ਕੇ ਖੁਸ਼ੀ ਹੋਏਗੀ ਕਿ 100, 125 ਡਾਕਟਰ ਜੁਆਇਨ ਕਰ ਗਏ, ਬਾਕੀ ਦੇ ਪੈਸੇ ਦੇ ਰਹੇ ਆ, ਸਾਡੇ ਕੋਲੇ ਰੈਵਨਿਊ ਆ ਰਿਹਾ, ਉਹ ਵੀ ਜੁਆਇਨ ਕਰ ਗਏ ਆ। ਜਿਹੜੇ ਤੁਹਾਡੇ 58 ਤੋਂ ਬਾਅਦ ਸੀ ਜਿਹੜੇ ਡਾਕਟਰ, ਜਿੱਥੇ ਸਾਨੂੰ ਲੋੜ ਹੈ, ਸਪੈਸ਼ਲਿਸਟ ਦੀ ਕਮੀ ਹੈ, ਉਹਨਾਂ ਨੂੰ ਅਸੀਂ ਭਰਤੀ ਕਰ ਰਹੇ ਹਾਂ। ਉਹ ਵੀ 50 ਕੁ ਬੰਦੇ ਜਿਹੜੇ ਹੈਗੇ ਆ, ਉਹ ਵੀ ਜੁਆਇਨ ਕਰ ਗਏ ਆ ਤੇ ਅਸੀਂ 100, 150 ਜਿਹੜੇ ਹੈਗੇ ਡਾਇਰੈਕਟ ਰਿਕਰੂਟਮੈਂਟ ਨਾਲ ਸਪੈਸ਼ਲਿਸਟ ਭਰਤੀ ਕੀਤੇ ਆ।